ਕੇ ਵਾਚਿਆ ਹੈ। ਹਰਿ ਹਰਿ ਚਰਨ ਰਿਦੈ ਉਰ ਧਾਰੇ। ਸਤਿਗੁਰ ਪਾਤਸ਼ਾਹ ਜੀ ਵਚਨ ਕਰਦੇ ਨੇ, ਪਰਮਾਤਮਾ ਦੇ ਚਰਨ ਸਦਾ ਆਪਣੇ ਹਿਰਦੇ ਦੇ ਵਿੱਚ ਚੰਗੀ ਤਰ੍ਹਾਂ ਸਾਂਭ ਕੇ ਰੱਖ। ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਜਦੋਂ ਤੂੰ ਗੁਰੂ ਦੇ ਚਰਨ ਆਪਣੇ ਹਿਰਦੇ ਦੇ ਵਿੱਚ ਚੰਗੀ ਤਰ੍ਹਾਂ ਸਾਂਭ ਕੇ ਰੱਖੇਗਾ, ਫਿਰ ਹੀ ਤੇਰੇ ਜੀਵਨ ਨੇ ਸਫਲਾ ਹੋਣਾ ਹੈ। ਸਤਿਗੁਰਾਂ ਦੇ ਚਰਨ ਕੀ ਨੇ? ਆਪਾਂ ਕਈ ਵਾਰ ਇਹ ਵਿਚਾਰ ਸਾਂਝੀ ਕੀਤੀ ਹੈ। ਜੇ ਹੁਣ ਗੁਰੂ ਸਾਹਿਬ ਜੀ ਦੇ ਚਰਨ ਲੱਭਣ ਤੁਰਾਂਗੇ, ਸਾਨੂੰ ਚਰਨ ਨਹੀਂ ਮਿਲਣੇ ਹਨ। ਇਸ ਕਰਕੇ ਗੁਰੂ ਜੀ ਦੇ ਚਰਨ ਨੇ ਸਤਿਗੁਰਾਂ ਜੀਆਂ ਦਾ ਪਾਵਨ ਉਪਦੇਸ਼, ਸਤਿਗੁਰੂ ਜੀਆਂ ਦਾ ਪਾਵਨ ਗਿਆਨ, ਸਤਿਗੁਰੂ ਜੀਆਂ ਦਾ ਨਾਮ। ਜਿਹੜੇ ਨਾਮ ਦੀ ਗੱਲ ਸਤਿਗੁਰੂ ਜੀਆਂ ਨੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਕੀਤੀ ਹੈ, ਉਸ ਨਾਮ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੁਪਵਿੱਤਰ ਗਿਆਨ ਨੂੰ ਪਾਤਸ਼ਾਹ ਜੀ ਕਹਿੰਦੇ ਆਪਣੇ ਹਿਰਦੇ ਦੇ ਵਿੱਚ ਸਾਂਭ ਕੇ ਰੱਖ। ਜਦੋਂ ਤੂੰ ਸਤਿਗੁਰੂ ਜੀ ਦੇ ਪਾਵਨ ਚਰਨਾਂ ਨੂੰ, ਗੁਰੂ ਜੀ ਦੇ ਗਿਆਨ ਨੂੰ ਹਿਰਦੇ 'ਚ ਸਾਂਭੇਗਾ, ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ ਰਹਾਉ। ਪਾਤਸ਼ਾਹ ਜੀ ਕਹਿੰਦੇ ਆਪਣੇ ਗੁਰੂ ਨੂੰ, ਆਪਣੇ ਮਾਲਕ ਨੂੰ, ਆਪਣੇ ਪ੍ਰਭੂ ਨੂੰ ਸਿਮਰ ਕੇ ਅਸਾਂ ਜੀਵਾਂ ਦੇ ਸਾਰੇ ਕੰਮ ਸਿਰੇ ਚੜ੍ਹ ਸਕਦੇ ਨੇ। ਸੰਸਾਰ ਦੇ ਕੰਮ ਤੇ ਕੋਈ ਮਾਇਨੇ ਨਹੀਂ ਰੱਖਦੇ, ਪਰੰਤੂ ਇੱਕ ਕਾਰਜ ਸਾਡਾ ਜਿਹੜਾ ਮੇਨ ਕਾਰਜ ਹੈ, ਜਿਹਦੇ ਵਾਸਤੇ ਸਾਨੂੰ ਮਨੁੱਖਾ ਜਨਮ ਦੀ ਪ੍ਰਾਪਤੀ ਹੋਈ ਹੈ, ਉਹ ਕਾਰਜ ਸਾਡਾ ਬੜਾ ਲਾਜ਼ਮੀ ਹੈ। ਉਹ ਕਾਰਜ ਕਿਹੜਾ ਹੈ? ਜਿਹਦੇ ਵਾਸਤੇ ਸਾਨੂੰ ਆਹ ਮਨੁੱਖਾ ਜਨਮ ਮਿਲਿਆ ਹੈ। ਮਨੁੱਖਾ ਜਨਮ ਮਿਲਿਆ ਹੈ ਨਾਮ ਜਪਣ ਵਾਸਤੇ, ਸਿਮਰਨ ਕਰਨ ਵਾਸਤੇ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੁ। ਪਰੰਤੂ ਸਤਿਗੁਰ ਪਾਤਸ਼ਾਹ ਕਹਿੰਦੇ ਤੂੰ ਨਾਮ ਨਹੀਂ ਜਪਦਾ, ਸਿਮਰਨ ਕਰਦਾ ਨਹੀਂ ਹੈ। ਜੇ ਤੂੰ ਸਿਮਰਨ ਕਰੇਗਾ, ਨਾਮ ਜਪੇਗਾ, ਫਿਰ ਤੇਰੇ ਸਾਰੇ ਕਾਰਜ ਸਫਲੇ ਹੋਣਗੇ, ਜਿਹੜੇ ਕਾਰਜ ਵਾਸਤੇ ਤੂੰ ਇਸ ਸੰਸਾਰ ਤੇ ਆਇਆ ਹੈ।
ਲੱਖ ਚੁਰਾਸੀ ਭਰਮ ਤੇ ਪਰਮ ਤੇ ਦੁਰਲਭ ਜਨਮ ਅਬ ਪਾਇਓ। ਪਾਤਸ਼ਾਹ ਕਹਿੰਦੇ ਚੁਰਾਸੀ ਦਾ ਗੇੜ ਪਿਆ ਹੋਇਆ ਸੀ ਤੇਰੇ ਤੇ, ਉਹ ਚੁਰਾਸੀ ਦੇ ਵਿੱਚ ਭਟਕ ਕੇ ਫਿਰ ਆਇਆ ਤੇ ਆਇਆ ਕਾਹਦੇ ਵਾਸਤੇ ਹੈ? ਉਹ ਚੁਰਾਸੀ ਦਾ ਗੇੜ ਦੁਬਾਰੇ ਨਾ ਸਾਡੇ ਤੇ ਪੈ ਜਾਏ। ਚੁਰਾਸੀ ਦਾ ਗੇੜ ਕੱਟਣ ਵਾਸਤੇ ਆਇਆ, ਮਨੁੱਖਾ ਜਨਮ ਨੂੰ ਸਫਲਾ ਕਰਨ ਵਾਸਤੇ ਆਇਆ। ਇਸ ਕਰਕੇ ਜੇ ਨਾਮ ਜਪੇਗਾ ਫੇਰ ਤੇਰਾ ਇਹ ਕਾਰਜ ਸਫਲਾ ਹੋਵੇਗਾ। ਤੇ ਸੰਸਾਰ ਦੇ ਕਾਰਜਾਂ ਦੀ ਗੱਲ ਨਹੀਂ ਹੈ, ਸੰਸਾਰ ਦੇ ਕਾਰਜ ਤੇ ਹੋ ਹੀ ਜਾਂਦੇ ਨੇ। ਮੇਨ ਕਾਰਜ ਸਾਡਾ ਸਫਲਾ ਕਰਨ ਦਾ ਮਨੋਰਥ ਹੈ ਅਸੀਂ ਇਸ ਮਨੁੱਖਾ ਜਨਮ ਨੂੰ ਸਫਲਾ ਕਰਨਾ। ਇਸ ਮਨੁੱਖਾ ਜਨਮ ਨੂੰ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਸ ਕਾਰਜ ਵਾਸਤੇ ਸਾਨੂੰ ਭੇਜਿਆ ਹੈ। ਇਸੇ ਕਰਕੇ ਸਾਹਿਬ ਜੀਆਂ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ। ਪਾਤਸ਼ਾਹ ਬਚਨ ਕਰਦੇ ਨੇ, ਭਾਈ ਪ੍ਰਾਣੀ ਆਇਓ ਲਾਹਾ ਲੈਣ, ਇੱਥੇ ਲਾਹਾ ਲੈਣ ਵਾਸਤੇ ਆਇਆ ਸੀ। ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਜ਼ਿੰਦਗੀ ਰੂਪੀ ਰੈਣ ਰਾਤ ਤੇਰੀ ਮੁੱਕਦੀ ਜਾ ਰਹੀ ਹੈ, ਤੂੰ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ ਹੈ? ਲਾਹਾ ਲੈ। ਮਾਨਸ ਜਨਮ ਕਾ ਇਹੀ ਲਾਹੋ, ਭਜੋ ਗੋਬਿੰਦ ਭੂਲ ਮਤ ਜਾਹੋ। ਪਾਤਸ਼ਾਹ ਕਹਿੰਦੇ ਇਹ ਲਾਹਾ ਲੈਣਾ ਹੈ ਨਾਮ ਜਪਣ ਦਾ, ਸਿਮਰਨ ਕਰਨ ਦਾ। ਜੇ ਤੂੰ ਸਿਮਰ ਕਰੇਗਾ, ਸਿਮਰਨ ਕਰੇਗਾ, ਵਾਹਿਗੁਰੂ ਦਾ ਨਾਮ ਜਪੇਗਾ, ਫਿਰ ਤੇਰੇ ਸਾਰੇ ਕਾਰਜ ਸਫਲੇ ਹੋਣਗੇ। ਜਿਹੜੇ ਕਾਰਜਾਂ ਵਾਸਤੇ ਇਸ ਸੰਸਾਰ ਦੇ ਉੱਪਰ ਆ ਮਨੁੱਖਾ ਰੂਪੀ ਸਰੀਰ ਲੈ ਕੇ ਆਇਆ ਹੈ, ਸਭ ਤੋਂ ਉੱਤਮ ਸਰੀਰ ਲੈ ਕੇ ਆਇਆ ਹੈ। ਇਸ ਕਰਕੇ ਭਾਈ ਨਾਮ ਜਪ ਲੈ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਪਾਤਸ਼ਾਹ ਕਹਿੰਦੇ ਸਾਰੀਆਂ ਵਿਚਾਰਾਂ ਦਾ ਨਿਚੋੜ ਇਹ ਹੈ ਕਿ ਪਰਮਾਤਮਾ ਦੀ ਸਿਫਤ ਸਲਾਹ ਹੀ ਪਰਮਾਤਮਾ ਦੀ ਪੂਜਾ ਤੇ ਪੁੰਨ ਦਾਨ ਹੈ। ਤੇ ਪਾਤਸ਼ਾਹ ਕਹਿੰਦੇ ਨੇ ਇੱਥੇ ਆਉਣ ਵਾਲਿਆਂ ਦੀ ਕਮੀ ਕੋਈ ਨਹੀਂ ਹੈ ਗੁਰੂ ਘਰ ਦੇ ਵਿੱਚ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਪਾਤਸ਼ਾਹ ਕਹਿੰਦੇ ਬੜੇ ਆਉਂਦੇ ਨੇ ਪੂਜਾ ਕਰਨ ਵਾਸਤੇ, ਬੜੇ ਕੰਮ ਬਾਣੀ ਨੂੰ ਨਾਲ ਨਾਲ ਗਾਉਣਗੇ, ਪੜ੍ਹਨਗੇ, ਬੜੇ ਹੋਣਗੇ ਜਿਹੜੇ ਸੁਣਨਗੇ, ਪਰ ਪਾਤਸ਼ਾਹ ਕਹਿੰਦੇ ਸਾਰਿਆਂ ਦੀ ਥਾਂ ਨਹੀਂ ਪੈਂਦੀ ਹੈ, ਸਫਲੀ ਨਹੀਂ ਹੁੰਦੀ। ਨਾ ਪੜ੍ਹਿਆ ਹੋਇਆ ਸਫਲਾ ਹੁੰਦਾ, ਨਾ ਸੁਣਿਆ ਹੋਇਆ ਸਫਲਾ ਹੁੰਦਾ, ਨਾ ਪੂਜਾ ਕੀਤੀ ਨਾ ਸੇਵਾ ਕੀਤੀ ਸਫਲੀ ਹੁੰਦੀ ਹੈ। ਸਫਲੀ ਕਦੋਂ ਹੋਏਗੀ? ਗਾਵਿਆ ਸੁਣਿਆ ਹਰ ਕਾ ਬਚੂ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਪਾਤਸ਼ਾਹ ਕਹਿੰਦੇ ਤੇਰਾ ਗਾਇਆ ਹੋਇਆ, ਤੇਰਾ ਸੁਣਿਆ ਹੋਇਆ, ਤੇਰੀ ਕੀਤੀ ਹੋਈ ਸੇਵਾ, ਕੀਤੀ ਹੋਈ ਪੂਜਾ ਤਾਂ ਸਫਲੀ ਹੋਣੀ ਹੈ ਤੇ ਜੇ ਤੈਂ ਗੁਰੂ ਦੀ ਆਗਿਆ ਮੰਨ ਲਈ, ਤੇ ਗੁਰੂ ਦੇ ਬਚਨਾਂ ਨੂੰ ਮੰਨ ਲਿਆ। ਇਸੇ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਸਾਰੀਆਂ ਚੀਜ਼ਾਂ ਦਾ ਨਿਚੋੜ ਹੀ ਇਹੀ ਹੈ ਕਿ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਪਰਮਾਤਮਾ ਦਾ ਨਾਮ ਜਪਣਾ। ਤੇ ਜੇ ਅਸੀਂ ਨਾਮ ਨਾਲ ਜੁੜ ਗਏ, ਸੇਵਾ ਨਾਲ ਜੁੜ ਗਏ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਬਚਨ ਹੀ ਇਹੀ ਨੇ, ਭਾਈ ਨਾਮ ਜਪ ਲੈ। ਰੋਜ਼ ਸਮਝਾਉਂਦੇ ਨੇ ਨਾਮ ਜਪਿਆ ਕਰ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਇਹੀ ਗੁਰੂ ਸਾਹਿਬ ਜੀ ਦੇ ਬਚਨ ਨੇ। ਤੇ ਪਾਤਸ਼ਾਹ ਕਹਿੰਦੇ ਜੇ ਇਹੀ ਮੰਨ ਲਏ ਤੈਂ, ਤੂੰ ਨਾਮ ਨਾਲ ਜੁੜ ਗਿਆ, ਸਿਮਰਨ ਨਾਲ ਜੁੜ ਗਿਆ, ਫਿਰ ਤੇਰੀਆਂ ਸਾਰੀਆਂ ਚੀਜ਼ਾਂ ਵਿੱਚ ਆ ਜਾਣੀਆਂ ਨੇ, ਤੇਰੀ ਪੂਜਾ ਵੀ ਨਾਮ ਦੇ ਵਿੱਚ ਆ ਜਾਣੀ ਹੈ। ਸਤਿਗੁਰੂ ਜੀ ਕਹਿੰਦੇ ਤੇਰਾ ਪੁੰਨਦਾਨ ਵੀ ਨਾਮ ਦੇ ਵਿੱਚ ਆ ਜਾਣਾ ਹੈ। ਇਸ ਕਰਕੇ ਭਾਈ ਨਾਮ ਸਭ ਤੋਂ ਉੱਤਮ ਹੈ, ਨਾਮ ਜਪਣਾ ਜ਼ਰੂਰੀ ਹੈ। ਸਾਰੀਆਂ ਚੀਜ਼ਾਂ ਦਾ ਨਿਚੋੜ ਹੀ ਅਕਾਲ ਪੁਰਖ ਦੀ ਸਿਫਤ ਸਲਾਹ ਹੈ, ਪਰਮਾਤਮਾ ਦੀ ਪੂਜਾ ਹੈ ਤੇ ਪੁੰਨ ਦਾਨ ਹੈ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਤੇ ਪਾਤਸ਼ਾਹ ਕਹਿੰਦੇ ਨੇ ਜੀ ਜਿਹੜੇ ਪ੍ਰਾਣੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਏ ਨੇ, ਗੁਣ ਗਾਵਤ ਅਤੁੱਲ ਦਾ ਭਾਵ ਹੈ ਨਾ ਤੋਲਿਆ ਜਾਣ ਵਾਲਾ, ਜਿਹਦਾ ਤੋਲ ਕੋਈ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਨੇ ਉਹ ਨਾ ਤੋਲਿਆ ਜਾਣ ਵਾਲਾ ਸੁੱਖ ਇਨਸਾਨ ਨੂੰ ਪ੍ਰਾਪਤ ਹੋ ਜਾਂਦਾ ਹੈ, ਅਤੁੱਲ ਸੁੱਖ ਪਾਇਆ। ਅਪਹੁੰਚ ਤੇ ਬੇਅੰਤ ਮਾਲਕ ਪ੍ਰਭੂ ਦੇ ਗੁਣ ਗਾਉਂਦਿਆਂ ਸਤਿਗੁਰੂ ਜੀ ਕਹਿੰਦੇ ਭਾਈ ਤੈਂ ਬੇਅੰਤ ਸੁੱਖ ਪ੍ਰਾਪਤ ਕਰ ਲੈਣਾ ਹੈ, ਤੈਨੂੰ ਇੰਨਾ ਸੁੱਖ ਪ੍ਰਾਪਤ ਹੋ ਜਾਏਗਾ ਜਿਹੜਾ ਨਾ ਤੇ ਫਿਰ ਬੋਲ ਕੇ ਦੱਸਣ ਦੇ ਵਿੱਚ ਆਏਗਾ, ਨਾ ਤੋਲ ਕੇ ਦੱਸਿਆ ਜਾ ਜਾਏਗਾ, ਜਿਹੜਾ ਤੋਲਿਆ ਹੀ ਨਹੀਂ ਜਾਣਾ ਹੈ, ਅਤੁੱਲ ਹੋ ਜਾਏਗਾ, ਤੋਲ ਦੇ ਵਿੱਚ ਆਉਂਦਾ ਹੀ ਨਹੀਂ ਹੈ। ਉਹ ਸੁੱਖ ਭਾਈ ਤੈਨੂੰ ਪ੍ਰਾਪਤ ਹੋਏਗਾ ਜੇ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਵੇਂਗਾ, ਸਿਮਰਨ ਕਰੇਗਾ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਪਾਤਸ਼ਾਹ ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਨੇ ਆਪਣੇ ਸੇਵਕ ਬਣਾ ਲਿਆ ਹੈ, ਫਿਰ ਉਹਨਾਂ ਦੇ ਕਰਮਾਂ ਦਾ ਲੇਖਾ ਮੁੜ ਕੇ ਨਹੀਂ ਪੁੱਛਦਾ ਹੈ। ਲੇਖਾ ਹੀ ਪਾੜਿਆ ਜਾਂਦਾ ਹੈ। ਸਾਡੇ ਕਰਮਾਂ ਦਾ ਲੇਖਾ ਹੋਣਾ ਹੈ। ਬੇਸ਼ੱਕ ਕਈ ਨਹੀਂ ਮੰਨਦੇ, ਇਹ ਮੰਨਦੇ ਨੇ ਸੁਰਗ ਨਰਕ ਇੱਥੇ ਹੀ ਹੈ, ਪਰ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਨਰਕ ਤੇ ਕੁਝ ਵੀ ਨਹੀਂ ਹੈ। ਇਹ ਤੇ ਸਿਰਫ ਸਾਨੂੰ ਗਿਆਨ ਦੇਣ ਵਾਸਤੇ, ਜੋ ਕੁਝ ਅਸੀਂ ਵੇਖਦੇ ਹਾਂ ਸਮਝਾਉਣ ਵਾਸਤੇ ਹੈ। ਅਸਲੀ ਸੁਰਗ ਨਰਕ ਤੇ ਹਨ। ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ, ਦਰ ਲਏ ਲੇਖਾ ਪੀੜ ਛੁਟੈ ਨਾਨਕਾ ਜਿਉ ਤੇ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਤਲਵਾ ਪਹੁੰਚਣ ਆਕੀਆਂ ਬਾਕੀ ਜਿਨ੍ਹਾਂ ਰਹੀ, ਅਜਰਾਈਲ ਫਰੇਸਤਾ ਹੋਸੀ ਆਏ ਤਈ। ਆਵਣ ਜਾਣ ਨ ਸੂਝਈ ਭੀੜੀ ਗਲੀ ਪਹੀ, ਕੂੜ ਨ ਕੁੱਟੇ ਨਾਨਕਾ ਓੜਕ ਸੱਚ ਰਹੀ। ਪਾਤਸ਼ਾਹ ਕਹਿੰਦੇ ਉੱਥੇ ਸੱਚ ਨੇ ਨਿਭਣਾ, ਝੂਠ ਨਹੀਂ ਚੱਲਣਾ ਹੈ, ਲੇਖਾ ਤੇਰਾ ਹੋਏਗਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਜਿੱਥੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹਦੇ ਮਨੁੱਖ ਨੇ ਜਪ ਲਿਆ, ਜਿਹਦੇ ਹਿਰਦੇ 'ਚ ਵਸ ਗਿਆ, ਜਿਹਨੇ ਗੁਰੂ ਦੇ ਬਚਨਾਂ ਨੂੰ ਮੰਨ ਲਿਆ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਫਿਰ ਬਹੁਰ ਕਛ ਨਾ ਵਿਚਾਰੇ, ਉਹਦਾ ਲੇਖਾ ਹੀ ਨਹੀਂ ਪੁੱਛਿਆ ਜਾਂਦਾ। ਕਿਉਂਕਿ ਜਿੰਨਾ ਵੀ ਸਤਿਗੁਰੂ ਜੀ ਕਹਿੰਦੇ ਤੁਸੀਂ ਪੁੰਨ ਦਾਨ ਕਰੋਗੇ, ਇਹ ਸਾਰਾ ਧਰਮਰਾਜ ਦੇ ਕੋਲ ਜਾਏਗਾ, ਇਹਦਾ ਲੇਖਾ ਜੋਖਾ ਹੋਏਗਾ, ਕਿੰਨੇ ਤਾਂ ਪੁੰਨ ਕੀਤੇ ਨੇ, ਕਿੰਨਾ ਤੈਂ ਦਾਨ ਕੀਤਾ ਹੈ, ਇਹਦਾ ਲੇਖਾ ਜੋਖਾ ਹੈ। ਪਰ ਨਾਮ ਦਾ ਕੋਈ ਲੇਖਾ ਜੋਖਾ ਨਹੀਂ ਹੈ। ਨਾਮ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਤੇਰੇ ਕਰੋੜਾਂ ਜਨਮਾਂ ਦੇ ਕੀਤੇ ਪਾਪਾਂ ਨੂੰ ਨਾਸ ਕਰ ਦਿੰਦਾ ਹੈ। ਕੋਟ ਜਨਮ ਕੇ ਕਿਲਵਿਖ ਨਾਸੇ ਹਰ ਚਰਣੀ ਚਿਤ ਲਾਏ। ਇੱਕ ਜਨਮ ਦੀ ਗੱਲ ਨਹੀਂ ਹੈ, ਕਰੋੜਾਂ ਜਨਮਾਂ ਦੀ ਗੱਲ ਗੁਰੂ ਪਾਤਸ਼ਾਹ ਜੀ ਨੇ ਕੀਤੀ ਹੈ। ਇਸੇ ਕਰਕੇ ਪਾਤਸ਼ਾਹ ਮੁੜ ਮੁੜ ਸਮਝਾਉਂਦੇ ਨੇ ਭਾਈ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਨੇ ਆਪਣੇ ਸੇਵਕ ਬਣਾ ਲਿਆ ਹੈ ਤੇ ਜਿਨ੍ਹਾਂ ਨੇ ਭਾਈ ਨਾਮ ਜਪ ਲਿਆ ਹੈ, ਤੇ ਤਾਂ ਹੀ ਅਸੀਂ ਪਰਮਾਤਮਾ ਦੇ ਬਣਾਂਗੇ ਜੇ ਉਹਦਾ ਹੁਕਮ ਮੰਨਾਂਗੇ, ਬਚਨ ਮੰਨਾਂਗੇ। ਜਿਹੜਾ ਮੈਂ ਕਈ ਵਾਰ ਅੱਗੇ ਵੀ ਬੇਨਤੀ ਕੀਤੀ ਹੈ, ਸੰਸਾਰ ਦੇ ਵਿੱਚ ਜਿਹੜਾ ਪੁੱਤਰ ਆਪਣੇ ਪਿਤਾ ਦਾ ਹੁਕਮ ਨਹੀਂ ਮੰਨਦਾ ਹੈ ਤੇ ਉਹ ਪੁੱਤਰ ਨੂੰ ਜਾਇਦਾਦ ਦੇ ਵਿੱਚੋਂ ਵੀ ਪਿਤਾ ਬੇਦਖਲ ਕਰ ਦਿੰਦਾ ਹੈ, ਕਿਉਂਕਿ ਬਣਿਆ ਨਹੀਂ ਹੈ, ਉਹ ਆਪਣੇ ਪਿਤਾ ਦਾ ਬਣਿਆ ਨਹੀਂ ਹੈ, ਉਹਨੂੰ ਫਿਰ ਕੋਈ ਚੀਜ਼ ਨਹੀਂ ਉਹ ਦੇ ਕੇ ਰਾਜੀ ਹੈ। ਇਸੇ ਤਰ੍ਹਾਂ ਜੇ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ, ਪ੍ਰਮਾਤਮਾ ਦੇ ਬਣਾਂਗੇ ਨਹੀਂ, ਬਣਾਂਗੇ ਕਦੋਂ? ਜਦੋਂ ਅਸੀਂ ਉਹਦੇ ਬਚਨ ਮੰਨਾਂਗੇ ਤੇ ਗੁਰੂ ਪਾਤਸ਼ਾਹ ਜੀਆਂ ਦਾ ਹੁਕਮ ਮੰਨਾਂਗੇ। ਹੁਕਮ ਕੀ ਹੈ? ਪਾਤਸ਼ਾਹ ਕਹਿੰਦੇ ਨਾਮ ਜਪਣਾ। ਮਨੁੱਖਾ ਜਨਮ ਦਿੱਤਾ ਹੀ ਤੈਨੂੰ ਨਾਮ ਜਪਣ ਵਾਸਤੇ ਹੈ, ਸਿਮਰਨ ਕਰਨ ਵਾਸਤੇ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਜਿਹਨੂੰ ਜਿਹੜੇ ਬਣ ਗਏ ਭਾਈ ਅਕਾਲ ਪੁਰਖ ਵਾਹਿਗੁਰੂ ਦੇ, ਜਿਹਨੇ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਜਿਹੜੇ ਬਣਾ ਲਏ ਨੇ, ਉਹਨਾਂ ਦਾ ਫਿਰ ਲੇਖਾ ਨਹੀਂ ਪੁੱਛਿਆ ਜਾਂਦਾ ਹੈ, ਲੇਖਾ ਨਹੀਂ ਪਾੜਿਆ ਜਾ ਸਕਦਾ ਹੈ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੇਨਤੀ ਕਰਦੇ ਨੇ, ਹੇ ਨਾਨਕ, ਮੈਂ ਵੀ ਪਰਮਾਤਮਾ ਦੇ ਰਤਨ ਵਰਗੇ ਕੀਮਤੀ ਨਾਮ ਨੂੰ ਆਪਣੇ ਗਲੇ ਦੇ ਵਿੱਚ ਪਰੋ ਲਿਆ ਹੈ ਤੇ ਹੁਣ ਨਾਮ ਸੁਣ ਸੁਣ ਕੇ, ਜਪ ਜਪ ਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰ ਰਿਹਾ ਹਾਂ। ਪਾਤਸ਼ਾਹ ਕਹਿੰਦੇ ਮੈਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣੇ ਗਲ ਦੇ ਵਿੱਚ ਪਰੋ ਲਿਆ ਹੈ। ਪਰੋਣ ਦਾ ਭਾਵ ਕੰਠ ਦੇ ਵਿੱਚ ਨਾਮ ਵਸ ਗਿਆ ਹੈ ਤੇ ਕੰਠ ਦੇ ਵਿੱਚੋਂ ਨਾਮ ਉਚਾਰਦਾ ਹਾਂ, ਜਪਦਾ ਹਾਂ, ਕੰਨਾਂ ਦੇ ਨਾਲ ਸੁਣਦਾ ਹਾਂ ਤੇ ਕੰਨਾਂ ਦੇ ਨਾਲ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰ ਰਿਹਾ, ਸੁੱਖ ਪ੍ਰਾਪਤ ਕਰ ਰਿਹਾ ਹਾਂ। ਜਪਣਾ ਰਸਨਾ ਦੇ ਨਾਲ ਹੈ, ਰਸਨਾ ਦੇ ਨਾਲ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਕੰਨਾਂ ਦੇ ਨਾਲ ਸੁਣਾਂਗੇ, ਫਿਰ ਸਾਡਾ ਮਨ ਜਿਹੜਾ ਹੈ ਉਹ ਇਕਾਗਰ ਵੀ ਹੋਣਾ ਸ਼ੁਰੂ ਹੋਏਗਾ। ਮਨ ਬਾਣੀ ਪੜ੍ਹਨ ਨੂੰ ਕਰੇਗਾ, ਫਿਰ ਸਾਡਾ ਮਨ ਕਰੇਗਾ ਨਾਮ ਜਪਣ ਨੂੰ। ਪਰ ਜੇ ਅਸੀਂ ਇਕੱਲਾ ਰਸਨਾ ਨਾਲ ਬੋਲੀ ਗਏ, ਮਨ ਸਾਡੇ ਤੱਕ ਪਹੁੰਚਿਆ ਹੀ ਨਹੀਂ ਹੈ, ਫਿਰ ਉਹ ਮਨ ਦੇ ਉੱਪਰ ਨਾਮ ਦਾ ਅਸਰ, ਬਾਣੀ ਦਾ ਅਸਰ ਨਹੀਂ ਹੋਏਗਾ। ਕਿਉਂਕਿ ਸਤਿਗੁਰ ਪਾਤਸ਼ਾਹ ਜੀਆਂ ਨੂੰ ਕਿਸੇ ਨੇ ਬੇਨਤੀ ਵੀ ਕੀਤੀ ਸੀ ਕਿ ਗਰੀਬ ਨਵਾਜ ਪਾਤਸ਼ਾਹ, ਬਾਣੀ ਜਿਹੜੀ ਹੈ ਅਸੀਂ ਪੜ੍ਹਦੇ ਤਾਂ ਹਾਂ, ਪਰ ਇਹਦਾ ਸਾਡੇ ਮਨ ਤੇ ਕੋਈ ਅਸਰ ਨਹੀਂ ਹੁੰਦਾ ਹੈ, ਮਨ ਨਹੀਂ ਸਾਡਾ ਜੁੜਦਾ ਹੈ। ਤੇ ਦਸਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜੇ ਤਾਂ ਹੁਣ ਤੁਹਾਨੂੰ ਪ੍ਰਮਾਣ ਦਿੰਦੇ ਰਹੇ, ਨਹੀਂ ਮਨ ਮੰਨਣਾ ਹੈ, ਇਸ ਕਰਕੇ ਪ੍ਰਤੱਖ ਵਿਖਾਉਣਾ ਪੈਣਾ। ਸਤਿਗੁਰ ਪਾਤਸ਼ਾਹ ਕਹਿੰਦੇ ਸਿੰਘੋ ਚਲੋ ਫਿਰ ਰਗੜਾ ਲਾਓ ਅੱਜ।
ਰਗੜਾ ਲਾਇਆ ਗਿਆ ਤੇ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਦੋ ਸਿੰਘਾਂ ਨੂੰ ਬੁਲਾਇਆ। ਇੱਕ ਸਿੰਘ ਨੂੰ ਕਹਿੰਦੇ, ਭਾਈ ਆ ਬਾਟਾ ਫੜ, ਤੈਂ ਜਿਹੜਾ ਇਹ ਰਗੜਾ ਲੱਗਿਆ ਹੈ, ਇਹ ਰਗੜੇ ਦੇ ਨਾਲ ਬਸ ਸਿਰਫ ਕੁਰਲੀਆਂ ਕਰਨੀਆਂ ਨੇ, ਅੰਦਰ ਇੱਕ ਛਿੱਟਾ ਤੱਕ ਨਹੀਂ ਲੈ ਕੇ ਜਾਣਾ। ਦੂਸਰੇ ਨੂੰ ਫੜਾਇਆ, ਕਹਿੰਦੇ ਭਾਈ ਇਹਦੀਆਂ ਦੋ ਘੁੱਟਾਂ ਤੈਂ ਛਕਣੀਆਂ ਨੇ ਬਸ। ਇੱਕ ਨੇ ਤੇ ਇੱਕ ਬਾਟਾ ਭਰ ਕੇ ਕੁਰਲੀਆਂ ਕੀਤੀਆਂ, ਦੂਸਰੇ ਨੇ ਸਿਰਫ ਦੋ ਘੁੱਟਾਂ ਆਪਣੇ ਅੰਦਰ ਲੰਘਾਈਆਂ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਹੁਣ ਅੰਤਰ ਦੱਸੋ। ਥੋੜੇ ਸਮੇਂ ਬਾਅਦ ਕਹਿੰਦੇ ਭਾਈ ਅੰਤਰ ਦੱਸੋ, ਕੀ ਅੰਤਰ ਹੈ? ਜਿਹਨੇ ਕੁਰਲੀਆਂ ਕੀਤੀਆਂ ਸੀ, ਪਾਤਸ਼ਾਹ ਕਹਿੰਦੇ ਤੈਨੂੰ ਭਾਈ ਕੋਈ ਨਸ਼ਾ ਹੋਇਆ, ਕੋਈ ਇਹਦਾ ਅਸਰ ਹੋਇਆ ਹੈ ਇਸ ਰਗੜੇ ਰਗੜੇ ਦਾ? ਉਹ ਕਹਿੰਦਾ ਜੀ ਮੈਨੂੰ ਤੇ ਕੋਈ ਅਸਰ ਨਹੀਂ ਹੈ। ਹੁਣ ਜਿਹਨੇ ਦੋ ਘੁੱਟਾਂ ਭਰੀਆਂ ਸੀ, ਪਾਤਸ਼ਾਹ ਕਹਿੰਦੇ ਤੈਨੂੰ ਅਸਰ ਹੋਇਆ ਕੋਈ? ਉਹ ਕਹਿੰਦਾ ਜੀ ਮੇਰਾ ਸਿਰ ਘੁੰਮ ਰਿਹਾ ਹੈ, ਨਸ਼ਾ ਬੜਾ ਹੋਇਆ ਹੋਇਆ। ਤੇ ਪਾਤਸ਼ਾਹ ਕਹਿੰਦੇ ਇਹੀ ਭਾਈ ਗੁਰਬਾਣੀ ਦਾ ਹਿਸਾਬ ਹੈ। ਜਦ ਅਸੀਂ ਕੇਵਲ ਪੜ੍ਹਨ ਤੱਕ ਮਤਲਬ ਰੱਖਿਆ ਹੋਇਆ ਹੈ, ਕੇਵਲ ਪੜ੍ਹਨਾ ਹੈ, ਫਿਰ ਪਾਤਸ਼ਾਹ ਕਹਿੰਦੇ ਇਹਦਾ ਆਨੰਦ ਕਿੱਥੋਂ ਆਏਗਾ, ਅਸਰ ਕਿੱਥੋਂ ਹੋਏਗਾ? ਗੁਰਬਾਣੀ ਉਹੀ ਅਸਰ ਕਰੇਗੀ, ਉਹੀ ਗੁਰਬਾਣੀ ਦਾ ਆਨੰਦ ਆਏਗਾ ਜਿਹੜੀ ਗੁਰਬਾਣੀ ਸਾਡੇ ਅੰਦਰ ਜਾਏਗੀ, ਮਨ ਤੱਕ ਜਾਏਗੀ। ਤੇ ਪਾਤਸ਼ਾਹ ਕਹਿੰਦੇ ਬਾਣੀ ਪੜ੍ਹਨੀ, ਮਨ ਦੀ ਗੈਰ ਹਾਜ਼ਰ ਰਹਿਣਾ, ਮਨ ਦਾ ਕੰਨਾਂ ਦੇ ਨਾਲ ਨਾ ਸੁਣਨੀ, ਇਹ ਤੇ ਕੁਰਲੀਆਂ ਕਰਨ ਦੇ ਬਰਾਬਰ ਹੈ। ਤੇ ਜਿਹੜਾ ਪਾਤਸ਼ਾਹ ਕਹਿੰਦੇ ਗੁਰਬਾਣੀ ਨੂੰ ਪੜ੍ਹ ਕੇ ਕੰਨਾਂ ਨਾਲ ਸੁਣ ਕੇ ਅੰਦਰ ਤੱਕ ਲੈ ਕੇ ਜਾਣਾ, ਇਹ ਬਾਣੀ ਨੂੰ ਛਕਣ ਦਾ ਛਕਣ ਦੇ ਅੰਤਰ ਹੈ। ਇਸ ਕਰਕੇ ਜਿਹੜਾ ਛਕੇਗਾ ਭਾਈ ਉਹਨੂੰ ਹੀ ਆਨੰਦ ਆਏਗਾ, ਉਹਨੂੰ ਹੀ ਇਹ ਰਸ ਆਏਗਾ। ਇਸ ਕਰਕੇ ਪਾਤਸ਼ਾਹ ਜੀਆਂ ਨੇ ਬੇਨਤੀ ਕੀਤੀ ਹੈ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹੁਣ ਭਾਈ ਮੈਂ ਗੁਰੂ ਦੀ ਕਿਰਪਾ ਦੁਆਰਾ ਨਾਮ ਰਤਨ ਸੁਣ ਜਪ ਜਪ ਜੀਵਾ। ਅਕਾਲ ਪੁਰਖ ਵਾਹਿਗੁਰੂ ਜੀ ਦਾ ਰਤਨਾ ਵਰਗਾ ਕੀਮਤੀ ਨਾਮ, ਜਿਹੜਾ ਰਤਨਾ ਜਵਾਹਰਾਤਾਂ ਤੋਂ ਵੀ ਮਹਿੰਗਾ ਨਾਮ ਹੈ, ਉਹ ਨਾਮ ਨੂੰ ਆਪਣੇ ਗਲੇ ਦੇ ਰਾਹੀਂ, ਕੰਠ ਰਾਹੀਂ ਜਪ ਕੇ, ਕੰਨਾਂ ਰਾਹੀਂ ਸੁਣ ਕੇ ਆਤਮਿਕ ਸੁੱਖ ਪ੍ਰਾਪਤ ਕਰ ਰਿਹਾ ਹਾਂ, ਆਤਮਿਕ ਜੀਵਨ ਪ੍ਰਾਪਤ ਕਰ ਰਿਹਾ ਹਾਂ। ਇਸ ਕਰਕੇ ਭਾਈ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ। ਅੱਜ ਦੇ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੇ ਰਾਹੀਂ ਬਖਸ਼ਿਸ਼ ਰਹਿਮਤ ਕਰਦੇ ਹੋਏ ਸਮਝਾਉਣ ਦਾ ਯਤਨ ਕੀਤਾ। ਭਾਈ ਸਭ ਤੋਂ ਪਹਿਲਾਂ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਸਤਿਗੁਰੂ ਜੀ ਦੀ ਦਿੱਤੀ ਹੋਈ ਨਾਮ ਦੀ ਦਾਤ ਬਖਸ਼ਿਸ਼ ਨੂੰ ਸਾਂਭੀਏ, ਨਾਮ ਜਪ ਕੇ ਰਸਨਾ ਰਾਹੀਂ ਕੰਨਾਂ ਰਾਹੀਂ ਸੁਣ ਕੇ ਉਹਦਾ ਆਨੰਦ ਲਈਏ। ਤੇ ਜਦੋਂ ਅਸੀਂ ਰਸਨਾ ਰਾਹੀਂ ਜਪ ਕੇ ਕੰਨਾਂ ਰਾਹੀਂ ਸੁਣਾਂਗੇ, ਫਿਰ ਆਤਮਿਕ ਜੀਵਨ ਆਨੰਦ ਪ੍ਰਾਪਤ ਹੋਏਗਾ। ਫਿਰ ਪਾਤਸ਼ਾਹ ਕਹਿੰਦੇ ਤੇਰੇ ਸਾਰੇ ਕਾਰਜ ਸਫਲੇ ਹੋਣਗੇ।
ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਤੇ ਪਾਤਸ਼ਾਹ ਕਹਿੰਦੇ ਨੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਜਦੋਂ ਅਸੀਂ ਸੁਆਮੀ ਅਕਾਲ ਪੁਰਖ ਵਾਹਿਗੁਰੂ ਨੂੰ ਜਪਾਂਗੇ, ਸੁਣਾਂਗੇ, ਤੇ ਪਾਤਸ਼ਾਹ ਕਹਿੰਦੇ ਫਿਰ ਤੇਰੇ ਕਾਰਜ ਸਫਲ ਹੋਣਗੇ। ਇਹ ਕਾਰਜ ਨਹੀਂ, ਉਹ ਕਾਰਜ ਜਿਹੜੇ ਕਾਰਜਾਂ ਦੇ ਵਾਸਤੇ ਸਾਨੂੰ ਆ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ, ਮਨੁੱਖਾ ਜਨਮ ਮਿਲਿਆ ਹੈ। ਜਿਹੜੇ ਕਾਰਜ ਕਰਨ ਵਾਸਤੇ ਸਾਨੂੰ ਨਿਰੰਕਾਰ ਨੇ ਆ ਦੁਰਲੱਭ ਦੇਹ ਸੰਸਾਰ ਤੇ ਦੇ ਕੇ ਭੇਜਿਆ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਗੁਰੂ ਚਰਨਾਂ ਨਾਲ ਜੁੜੀਏ, ਨਾਮ ਜਪ ਕੇ ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਹਾ ਹੈ। ਸੋ ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਉਹ ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।